16 ਮਾਡਲ ਹੈ ਜੀ, ਫਸਟ ਓਨਰ ਆ, 70,000 ਕਿਲੋਮੀਟਰ ਚੱਲੀ ਦੀ ਗਾਰੰਟੀ ਆ, ਸਾਰੀ ਓਰੀਜਨਲ ਦੀ ਗਾਰੰਟੀ ਹੈ ਜੀ, ਡੀਜ਼ਲ SX double air bag ਜੀ, ਸਾਰੀ ਓਰੀਜਨਲ ਆ ਵੀਰ ਜੀ।
ਹਾਂਜੀ ਹਾਂਜੀ, ਠੀਕ ਆ ਬਾਈ। ਹਾਂਜੀ।
ਟੈਕਸ ਇਹਦੇ ਸਾਰੇ ਅਪ ਟੂ ਡੇਟ ਨੇ ਜੀ, ਜਿਹੜੇ ਮਹੀਨੇ ਮਹੀਨੇ ਵਾਲੇ ਪਾਸ ਹੁੰਦੇ ਨੇ ਸਾਰੇ ਪਾਸ ਨੇ ਇਹਦੇ।
ਲਓ ਜੀ ਮਿੱਤਰੋ, ਜਿਵੇਂ ਤੁਹਾਨੂੰ ਪਤਾ ਹੀ ਹੈ, ਦੀਵਾਲੀ ਦੇ ਮੌਕੇ ਹਰੇਕ ਚੀਜ਼ਾਂ ਦੇ ਉੱਪਰ ਬਹੁਤ ਵੱਡੇ ਵੱਡੇ ਧਮਾਕੇ ਲੱਗੇ ਹੋਏ ਨੇ। ਹਰੇਕ ਦੁਕਾਨਦਾਰ ਆਪਣੇ ਸਮਾਨ ਦੇ ਉੱਪਰ ਧਮਾਕੇ ਲਾ ਰਿਹਾ, ਕੋਈ ਇਲੈਕਟ੍ਰੋਨਿਕ ਵਾਲਾ ਇਲੈਕਟ੍ਰੋਨਿਕ ਦੇ ਪ੍ਰੋਡਕਟਾਂ ਦੇ ਉੱਪਰ ਧਮਾਕੇ ਲਾ ਰਿਹਾ, ਕੋਈ ਫਰਨੀਚਰ ਵਾਲਾ ਧਮਾਕੇ ਲਾ ਰਿਹਾ। ਤੇ ਇਸੇ ਤਰ੍ਹਾਂ ਜੀ ਅੱਜ ਮੀਨ ਮੋਟਰਸ ਨੇ ਕਾਰਾਂ ਦੇ ਉੱਪਰ ਵੀ ਧਮਾਕੇ ਲਗਾ ਦਿੱਤੇ ਨੇ, ਯਾਨੀ ਕਿ ਇਹਨਾਂ ਦੇ ਰੇਟ ਬਹੁਤ ਵਧੀਆ ਰੇਟ ਕਰ ਦਿੱਤੇ ਨੇ। ਤੁਹਾਨੂੰ ਉਰੇ ਸਾਰੀਆਂ ਪੰਜਾਬ ਨੰਬਰ ਦੀਆਂ ਕਾਰਾਂ ਮਿਲਣਗੀਆਂ, ਲਗਭਗ ਸਾਰੀਆਂ ਹੀ ਕਾਰਾਂ ਬਾਈ ਜੀ ਪਹਿਲੇ ਓਨਰ ਦੀਆਂ ਹੁੰਦੀਆਂ ਨੇ ਇੱਥੇ, ਤੇ ਸਾਰੀਆਂ ਗੱਡੀਆਂ ਤੁਹਾਨੂੰ ਉਰੇ ਸਾਫ਼ ਸੁਥਰੀਆਂ ਮਿਲਣਗੀਆਂ। ਦੀਵਾਲੀ ਦੇ ਤਿਉਹਾਰ ਮੌਕੇ ਸਪੈਸ਼ਲ ਆਫਰ ਲਾਏ ਨੇ ਗਾਹਕਾਂ ਵਾਸਤੇ। ਵੀਡੀਓ ਜ਼ਰੂਰ ਦੇਖ ਕੇ ਜਾਇਓ ਜਿਹੜਾ ਵੀ ਕਾਰ ਲੈਣਾ ਚਾਹਣਾ, ਕਿਉਂਕਿ ਅੱਗੇ ਸਰਦੀਆਂ ਦਾ ਮੌਸਮ ਆ ਰਿਹਾ ਜੀ। ਇਹ ਗੱਡੀਆਂ ਤੁਹਾਡੇ ਵਾਜਬ ਰੇਟ ਦੇ ਵਿੱਚ ਹੋਣਗੀਆਂ ਤੇ ਤੁਹਾਡੇ ਕੰਮ ਆਉਣ ਵਾਲੀਆਂ ਗੱਡੀਆਂ ਨਹੀਂ ਆ ਸਾਰੀਆਂ। ਬਿਨਾਂ ਟਾਈਮ ਵੇਸਟ ਵੀ ਕੀਤੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਬਾਈ ਜੀ ਦੇ ਨਾਲ ਗੱਲਬਾਤ ਕਰਕੇ ਇਕੱਲੀ ਇਕੱਲੀ ਗੱਡੀ ਬਾਰੇ ਜਾਣਕਾਰੀ ਲੈਂਦੇ ਹਾਂ। ਬਾਈ ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਵੀਰ ਜੀ।
ਤੇ ਬਾਈ ਜੀ ਬਿਨਾਂ ਟਾਈਮ ਵੇਸਟ ਕੀਤੇ ਅੱਜ ਆਪਾਂ ਪਹਿਲਾਂ ਮੁੱਦੇ ਦੀ ਗੱਲ ਕਰਦੇ ਹਾਂ। ਇੱਕ ਤਾਂ ਤੁਹਾਨੂੰ ਗੱਡੀਆਂ ਬਾਰੇ ਦੱਸ ਦਿਓ ਜੀ, ਆਪਣੇ ਲਈ ਕਿਹੜੀਆਂ ਕਿਹੜੀਆਂ ਗੱਡੀਆਂ ਹੋ ਜਾਂਦੀਆਂ ਨੇ, ਤੇ ਇੱਕ ਇਹ ਵੀ ਦੱਸ ਦਿਓ ਜੀ ਆਪਾਂ ਗੱਡੀਆਂ ਸੈਲਫ ਡਰਾਈਵ ਵਾਸਤੇ ਵੀ ਦਿੰਦੇ ਹਾਂ।
ਆਪਣੇ ਕੋਲ ਗੱਡੀਆਂ ਇਸ ਟਾਈਮ ਜਿਹੜੀਆਂ ਹਾਜ਼ਰ ਨੇ ਉਹ ਤਾਂ ਆਪਾਂ ਸਾਰੀਆਂ ਵੀਡੀਓ 'ਚ ਦਿਖਾ ਦਾਂਗੇ ਜੀ।
ਹਾਂਜੀ।
ਸਾਰੀਆਂ ਆਲਮੋਸਟ ਡੀਜ਼ਲ ਨੇ, Swift, Verna, Creta, i20, Dzire, Thar, ਜਿਹੜੀ ਵੀ ਗੱਡੀ ਕਹੋਗੇ ਸਾਰੀ ਅਵੇਲੇਬਲ ਨੇ।
ਠੀਕ ਹੈ ਜੀ।
ਤੇ ਸੈਲਫ ਡਰਾਈਵ ਵਾਸਤੇ ਤੁਸੀਂ ਜਿਹੜੀਆਂ ਵੀ ਗੱਡੀ ਸਾਨੂੰ ਕਹੋਗੇ, ਸਕਾਰਪੀਓ ਐਨ, ਸਕਾਰਪੀਓ ਕਲਾਸਿਕ, ਨਵੀਂ ਰੌਕਸ ਤੇ ਇੱਕ ਆਪਣੀ ਥਾਰ, ਜਿਹੜੀ ਵੀ ਗੱਡੀ ਤੁਸੀਂ ਸੈਲਫ ਡਰਾਈਵ ਤੇ ਲੈਣੀ ਚਾਹੋ ਤਾਂ NRI ਭਰਾਵਾਂ ਵਾਸਤੇ ਸੈਲਫ ਡਰਾਈਵ ਤੇ ਵੀ ਗੱਡੀਆਂ ਅਵੇਲੇਬਲ ਨੇ ਸਾਡੇ ਕੋਲ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਬਾਈ।
ਛੋਟੀ ਵੱਡੀ ਬਰੀਜ਼ਾ, ਸਵਿਫਟ, ਜਿਹੜੀ ਵੀ ਗੱਡੀ ਤੁਸੀਂ ਕਹੋ।
ਯਾਨੀ ਕਿ ਸੈਲਫ ਡਰਾਈਵ ਤੇ ਜਿਹੜੀ ਮਰਜ਼ੀ ਗੱਡੀ ਲਿਆ ਸਕਦੇ ਹੋ, ਤੇ ਸੇਲ ਵਾਸਤੇ ਜਿਹੜੀਆਂ ਵੀ ਗੱਡੀਆਂ ਨੇ ਖੜੀਆਂ ਨੇ ਉਹ ਵੀ ਤੁਹਾਨੂੰ ਮਿਲ ਜਾਣਗੀਆਂ, ਤੇ ਜਿਹੜੀ ਤੁਹਾਡੀ ਡਿਮਾਂਡ ਹੋਊ ਬਾਈ ਜੀ ਉਹ ਵੀ ਪ੍ਰੋਵਾਈਡ ਕਰਵਾ ਦੋਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। i20 ਤੋਂ ਸ਼ੁਰੂਆਤ ਕਰਦੇ ਹਾਂ ਵੀਰੇ, ਚਲੋ ਜੀ।
ਹਾਂਜੀ, i20 ਇਹ 2012 ਮਾਡਲ ਆ ਵੀਰ ਜੀ।
ਹਾਂਜੀ,
ਜਿਵੇਂ ਬਹੁਤ ਲੋਕਾਂ ਦੇ ਫੋਨ ਆਉਂਦੇ ਨੇ, ਸਾਡੇ ਕੋਲ ਘੱਟ ਬਜਟ ਦੀਆਂ ਗੱਡੀਆਂ ਨਹੀਂ ਹੈਗੀਆਂ।
ਠੀਕ ਹੈ ਬਾਈ ਜੀ।
ਤੇ ਇਹ 12 ਮਾਡਲ i20 ਹੈ ਵੀਰ ਜੀ, ਡੀਜ਼ਲ ਹੈ ਜੀ। ਇਹ ਆਪਾਂ 2.5 ਲੱਖ ਰੁਪਏ ਦੀ ਗੱਡੀ ਦੇ ਦਾਂਗੇ ਜੀ।
ਲਓ ਜੀ, ਗੱਡੀ ਚੈੱਕ ਕਰਵਾ ਦਿਓ, 2012 ਮਾਡਲ ਹੈ, ਡੀਜ਼ਲ, ਪਹਿਲੇ ਓਨਰ ਦੀ ਆ ਬਾਈ?
ਵੀਰ ਜੀ ਓਨਰ ਇਹਦਾ ਹੈਗਾ ਤੀਜਾ ਜੀ।
ਓਨਰ ਤੀਸਰਾ।
ਹਾਂਜੀ
2.5 ਲੱਖ ਰੁਪਏ ਦੀ ਇਹ ਗੱਡੀ ਤੁਹਾਨੂੰ ਦੇ ਦੇਣੀ ਆ ਬਾਈ, i20 2012 model diesel ਤੇ ਪੰਜਾਬ ਨੰਬਰ ਦੀਆਂ ਗੱਡੀਆਂ।
ਹਾਂ, ਬਾਕੀ ਮੌਕੇ ਤੇ ਰੇਟ ਨੈਗੋਸ਼ੀਏਬਲ, ਆਪਾਂ ਜਿਵੇਂ ਵੀ ਹੋਊਗਾ ਰੇਟ ਮੌਕੇ ਤੇ ਕਰ ਲਾਂਗੇ।
ਠੀਕ ਹੈ ਜੀ, ਫੁੱਲ ਮਾਨਤਾਨ ਕੀਤਾ ਜਾਊਗਾ ਬਾਈ।
ਬਿਲਕੁਲ ਜੀ ਬਿਲਕੁਲ।
ਛੋਟੀਆਂ ਗੱਡੀਆਂ ਦੇ ਦਾਂ ਸੈਲਫ ਡਰਾਈਵ ਵਾਸਤੇ?
ਛੋਟੀਆਂ ਵੀ ਦਵਾਂਗੇ ਵੀਰ ਜੀ, ਆਟੋ ਕਹੋ ਆਟੋ ਲੈ ਕੇ ਦਵਾਂਗੇ, ਮੈਨੂਅਲ ਕਹੋਗੇ ਮੈਨੂਅਲ ਦਵਾਂਗੇ।
ਠੀਕ ਹੈ ਜੀ।
ਸਾਡੇ ਕੋਲ ਆਟੋ ਡਿਜ਼ਾਇਰ ਖੜੀ ਹੈ ਜੀ, ਇਹ ਤਾਂ ਚਲੋ ਸੇਲ ਵਾਸਤੇ ਆ। ਸਾਡੇ ਕੋਲ ਆਟੋ ਡਿਜ਼ਾਇਰ ਵੀ ਖੜੀ ਆ, ਬਰੀਜ਼ਾ ਵੀ ਖੜੀਆਂ ਨੇ।
ਠੀਕ ਹੈ ਜੀ।
ਸਾਡੇ ਕੋਲ ਸਾਰੀਆਂ ਸੈਲਫ ਡਰਾਈਵ ਵਾਸਤੇ ਗੱਡੀਆਂ ਪ੍ਰੋਵਾਈਡ ਨੇ, ਜਿਹੜੀ ਵੀ ਤੁਸੀਂ ਕਹੋਗੇ ਉਹ ਗੱਡੀ ਦੇਵਾਂਗੇ।
ਚਲੋ ਬਈ, ਅਗਲੀ ਗੱਡੀ ਤੇ ਜੀ।
ਤੇ ਆਪਣੇ ਕੋਲ ਆ ਗਈ 2017 ਮਾਡਲ i20 ਹੈ ਵੀਰ ਜੀ ਇਹ।
ਠੀਕ ਹੈ ਜੀ।
ਪਟਿਆਲੇ ਦਾ ਨੰਬਰ ਹੈ ਜੀ, ਬੀਮਾ ਫੁੱਲ ਹੈ ਇਹਦਾ, ਸੈਕਿੰਡ ਓਨਰ ਹੈ, ਡੀਜ਼ਲ ਹੈ।
ਠੀਕ ਹੈ ਬਾਈ।
72 73,000 ਕਿਲੋਮੀਟਰ ਚੱਲੀ ਹੋਈ ਹੈ, ਓਰੀਜਨਲ, ਆਲ ਓਰੀਜਨਲ ਇਹ ਕਾਰ ਆ।
ਠੀਕ ਹੈ ਜੀ।
ਠੀਕ ਹੈ ਜੀ ਵੀਰ ਜੀ, 5.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ ਅਸੀਂ।
5.5 ਲੱਖ ਰੁਪਏ ਦੀ ਦੇ ਦੇਣੀ ਆ, 2017 ਮਾਡਲ।
ਹਾਂਜੀ,
ਬਾਈ, ਇੰਟੀਰੀਅਰ ਅੰਦਰੋਂ ਕਿਸੇ ਗੱਡੀ ਦਾ ਖੋਲ ਕੇ ਦਿਖਾਉਣ ਦੀ ਲੋੜ ਨਹੀਂ, ਕਿਉਂਕਿ ਬਿਲਕੁਲ ਸਾਫ ਸੁਥਰੇ ਇੰਟੀਰੀਅਰ ਦੀਆਂ ਗੱਡੀਆਂ ਨੇ।
ਸਾਰੀਆਂ ਗੱਡੀਆਂ ਦੇ ਇੰਟੀਰੀਅਰ ਚੈੱਕ ਕਰੋ, ਬਿਲਕੁਲ ਨਵੇਂ ਇੰਟੀਰੀਅਰ ਨੇ।
ਚਲੋ ਬਈ, ਆ ਜਾਓ ਬਾਈ, ਖੁੱਲਾ ਅਨਲੌਕ ਹੈ ਜੀ?
ਤੇ ਵੀਰ ਜੀ ਅਨਲੌਕ ਆ ਜੀ, ਘੁਮਾ ਦਿਓ।
ਆ ਜਾਓ ਬਾਈ, ਲੌਕ ਆ ਜੀ। ਤੇ ਚਲੋ ਕੋਈ ਗੱਲ ਨਹੀਂ ਬਾਈ, ਮਾਰੋ ਇੰਨੇ ਗੱਡੀਆਂ ਦੇ ਵਿੱਚ ਨਿਗਾਹ ਨੇ, ਅਨਲੌਕ ਆਪਾਂ ਕਰਵਾਉਣੇ ਆ। ਤੇ ਇਧਰਲੇ ਪਾਸੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਖੜੀਆਂ ਨੇ। ਬਾਈ, ਮੈਨੂੰ ਲੱਗਦਾ ਯਾਰ ਆਪਾਂ ਇੰਟੀਰੀਅਰ ਤਾਂ ਦਿਖਾਈ ਹੋਣਾ, ਕਿਉਂਕਿ ਸਾਰੀਆਂ ਆਲਮੋਸਟ ਸਾਫ਼ ਪਈਆਂ ਨੇ ਗੱਡੀਆਂ।
ਸਾਰੀਆਂ ਅੰਦਰੋਂ ਇੰਟੀਰੀਅਰ ਨਵਾਂ ਵੀਰ ਜੀ, ਉਹ ਤਾਂ ਆਪਣੀ ਤੁਹਾਡੀ ਵੀਡੀਓ ਇੰਟੀਰੀਅਰ ਜਿਹੇ ਜੀ ਆ ਕਾਰ ਦਾ, ਸਾਰੀਆਂ ਕਾਰਾਂ ਦਾ ਇਹੋ ਜਿਹਾ ਹੀ ਮਿਲੂਗਾ ਜੀ।
ਜੇ ਤੁਹਾਡਾ ਫੇਰ ਵੀ ਸ਼ੱਕ ਆ ਬਾਈ, ਇੱਕ ਗੱਡੀ ਦਿਖਾ ਦਿਓ ਬਾਈ, ਬੈਕ ਸਾਰੀਆਂ ਗੱਡੀਆਂ ਦਾ ਇੰਟੀਰੀਅਰ ਬਾਈ ਤੁਹਾਨੂੰ ਸਾਫ਼ ਸੁਥਰਾ ਮਿਲਣਾ, ਕਿਉਂਕਿ ਵੀਡੀਓ ਬਹੁਤ ਲੰਬੀ ਚਲੀ ਜਾਣੀ ਹੈ ਜੇ ਆਪਾਂ ਕੱਲੀ ਕੱਲੀ ਗੱਡੀ ਦਾ ਇੰਟੀਰੀਅਰ ਦਿਖਾਉਣ ਲੱਗ ਗਏ। ਇਹਨਾਂ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਕਾਲ ਕਰਕੇ ਜ਼ਿਆਦਾ ਬਰੀਫ ਤੇ ਡਿਟੇਲ ਲੈ ਸਕਦੇ ਹੋ।
ਹਾਂ ਬਿਲਕੁਲ ਬਿਲਕੁਲ, ਸਾਨੂੰ WhatsApp ਤੇ ਕਾਲ ਕਰੋ। ਜੇ ਮਤਲਬ ਕਿਸੇ ਕਸਟਮਰ ਦਾ ਅਸੀਂ ਫੋਨ ਨਹੀਂ ਪਿਕ ਕਰ ਰਹੇ ਤਾਂ ਸਾਨੂੰ WhatsApp ਤੇ ਮੈਸੇਜ ਛੱਡੋ, ਅਸੀਂ ਤੁਹਾਨੂੰ ਉਹਦੇ ਤੇ ਫੋਟੋਆਂ ਅੰਦਰੋਂ ਇੰਟੀਰੀਅਰ ਦੀਆਂ ਸਾਰੇ ਕਾਇ ਦੀਆਂ ਪ੍ਰੋਵਾਈਡ ਕਰਾਵਾਂਗੇ, ਕਿਉਂਕਿ ਫੋਨ ਬਹੁਤ ਜ਼ਿਆਦਾ ਹੋ ਜਾਂਦੇ ਨੇ, ਕਈ ਵਾਰ ਸਾਤੋਂ ਵੀ ਪਿਕ ਨਹੀਂ ਕੀਤੇ ਜਾਂਦੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤੇ ਬਾਈ, ਹਾਂਜੀ ਬਾਈ, ਹੁਣ ਡਿਜ਼ਾਇਰ ਬਾਰੇ ਵੀ ਦੱਸ ਦਿਓ ਜੀ।
ਹਾਂ, ਡਿਜ਼ਾਇਰ ਵੀਰ ਜੀ ਇਹ 2018 ਮਾਡਲ ਹੈ ਜੀ।
ਠੀਕ ਹੈ ਜੀ।
ਇਹ ZDI push button start ਆ ਵੀਰ ਜੀ, ਡੀਜ਼ਲ ਆ, ਫਸਟ ਓਨਰ ਕਾਰ ਆ ਜੀ, 80-85 ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਆਟੋਮੈਟਿਕ ਆ।
ਹਾਂਜੀ। ਆਟੋਮੈਟਿਕ ਡਿਜ਼ਾਇਰ।
ਹਾਂਜੀ ਹਾਂ, ਡੀਜ਼ਲ ਦੇ ਵਿੱਚ।
ਲਓ ਵੀ, ਡੀਜ਼ਲ ਦੇ ਵਿੱਚ
ਠੀਕ ਹੈ ਜੀ, 6.5 ਲੱਖ ਰੁਪਏ ਦੀ ਕਾਰ ਕਹਿੰਦੇ ਆ ਜੀ, ਮੌਕੇ ਤੇ ਮਾਨਤਾਨ ਕਰਾਂਗੇ ਵੀਰ ਜੀ, 6,30,000 ਦੀ ਗੱਡੀ ਦੇਵਾਂਗੇ,
6,30,000 ਦੀ ਗੱਡੀ ਦੇ ਦਾਂਗੇ ਬਾਈ, ਡੀਜ਼ਲ।
ਡੀਜ਼ਲ।
ਹਾਂ, ਜਾਂ ਉਹ ਵੀ ਯਾਰ ਫੈਮਿਲੀ ਕਾਰ ਬਹੁਤ ਸੋਹਣੀ ਹੈਗੀ ਇਹ।
ਬਿਲਕੁਲ ਜੀ,
ਲਓ ਜੀ, ਤੇ ਅਗਲੀ ਗੱਡੀ ਤੇ ਚੱਲਦੇ ਆ ਬਾਈ। ਆ ਜਾਓ ਬਾਈ, ਇੱਧਰ ਆ ਜਾਓ ਬਾਈ, ਇੱਧਰ ਆ ਜਾਓ ਬਾਈ, ਸਵਿਫਟ ਤੇ ਆ ਜਾਓ ਪਹਿਲਾਂ।
ਇੱਥੇ ਆ ਜਾਓ।
ਠੀਕ ਹੈ ਜੀ। ਹਾਂਜੀ ਬਾਈ ਜੀ।
ਇਹ ਵੀਰ ਜੀ ਸਵਿਫਟ 2015 ਮਾਡਲ ਹੈ ਜੀ, ਓਨਰ ਸੈਕਿੰਡ ਹੈ ਜੀ, ਸਾਰੀ ਓਰੀਜਨਲ ਹੈ ਜੀ, ਓਰੀਜਨਲ ਦੀ ਗਾਰੰਟੀ ਆ ਭਾਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਲਮੋਸਟ ਨਵੀਂ ਕਾਰ ਆ, ਚੱਲੀ ਹੋਈ 90-95 ਹਜ਼ਾਰ ਆ, ਸੈਕਿੰਡ ਓਨਰ ਆ, ਟਾਇਰ ਬਹੁਤ ਵਧੀਆ ਪਏ ਨੇ।
ਠੀਕ ਹੈ ਜੀ।
4,80,000 ਰੁਪਇਆ ਮੰਗਦੇ ਆ, 4,70,000 ਦੀ ਅਸੀਂ ਗੱਡੀ ਦੇ ਦਾਂਗੇ।
2000 ਕਿੰਨਾ ਮਾਡਲ ਬਾਈ?
15 ਜੀ।
2015 ਮਾਡਲ, 4 ਲੱਖ 80 ਡਿਮਾਂਡ ਆ ਬਈ, 4.70 ਦੇ ਦੇਣਗੇ। ਮਾਨਤਾਨ ਤੁਹਾਡਾ ਮੌਕੇ ਤੇ ਪੂਰਾ ਵਧੀਆ ਕੀਤਾ ਜਾਊਗਾ, ਪਰ ਇਹਦੇ ਵਾਸਤੇ ਕਾਲ ਤੁਸੀਂ ਬਾਈ WhatsApp ਤੇ ਕਰ ਲਿਓ, ਕਿਉਂਕਿ ਕਈ ਵਾਰ ਨੰਬਰ ਜ਼ਿਆਦਾ ਬਿਜ਼ੀ ਹੋ।
ਵੀਰ ਜੀ ਇੱਕ ਬੇਨਤੀ ਆ ਵੀ WhatsApp ਤੇ ਕਾਲ ਨਾ ਕਰੋ, ਸਾਨੂੰ ਮੈਸੇਜ ਕਰੋ।
ਹਾਂਜੀ, ਠੀਕ ਹੈ ਜੀ।
ਕਈ ਵਾਰ ਸਾਡਾ ਦੂਜੇ ਲੋਟ ਫੋਨ ਚੱਲ ਰਿਹਾ ਹੁੰਦਾ, WhatsApp ਤੇ ਕਾਲ ਨਹੀਂ ਪਿਕ ਕੀਤੀ ਜਾਂਦੀ।
ਠੀਕ ਹੈ ਜੀ।
ਸਾਨੂੰ WhatsApp ਤੇ ਮੈਸੇਜ ਕਰ ਦਿਓ, ਅਸੀਂ ਆਪੇ ਤੁਹਾਨੂੰ ਕਾਲ ਕਰ ਲਾਂਗੇ, ਤੁਹਾਨੂੰ ਮੈਸੇਜ ਵੀ ਰਿਪਲਾਈ ਕਰਾਂਗੇ ਅਸੀਂ।
ਠੀਕ ਹੈ ਜੀ। ਕਰੇਟਾ।
ਇਹ ਵੀਰ ਜੀ 2016 ਮਾਡਲ ਕਰੇਟਾ ਹੈ ਜੀ, ਸੈਕਿੰਡ ਓਨਰ ਆ ਵੀਰੇ, ਅਲਾਏ ਟਾਇਰ ਚੇਂਜ ਨੇ, ਟੌਪ ਮਾਡਲ ਆ SX।
ਹਾਂਜੀ ਹਾਂਜੀ।
ਠੀਕ ਹੈ ਜੀ, ਡੀਜ਼ਲ ਵਰਜ਼ਨ ਆ ਵੀਰੇ ਇਹ। ਇਹ ਕਾਰ ਦਾ 7 ਲੱਖ ਰੁਪਇਆ ਮੰਗਦੇ ਆ ਜੀ, 6,60,000 ਦੀ ਗੱਡੀ ਦੇ ਦਾਂਗੇ ਜੀ।
ਲਓ ਇਹ ਕਿੰਨਵੇਂ ਓਨਰ ਦੀ ਆ ਬਾਈ?
ਸੈਕਿੰਡ ਵੀਰੇ।
ਇਹ ਸੈਕਿੰਡ ਓਨਰ ਦੀ।
ਹਾਂਜੀ, ਜਿਹੜੀਆਂ ਕਾਰਾਂ ਵੀਰ ਜੀ 12, 13, 14, 15 ਤੱਕ ਨੇ, ਉਹ ਦੇਖੋ ਓਨਰ ਸੈਕਿੰਡ ਹੀ ਮਿਲ ਰਹੀਆਂ ਨੇ ਜ਼ਿਆਦਾਤਰ।
ਅੱਛਾ ਬਾਈ, ਜੇ ਕਿਸੇ ਨੇ ਮੰਨ ਲਓ ਇਹ ਵੀ ਲਿਆਣੀ ਹੈ ਸੈਲਫ ਡਰਾਈਵ ਵਾਸਤੇ, ਇਹ ਵੀ ਪ੍ਰੋਵਾਈਡ ਕਰਾ ਦੋਗੇ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ,
ਸੈਲਫ ਡਰਾਈਵ ਵਾਸਤੇ ਵੀਰ ਜੀ ਸਾਡੇ ਕੋਲ ਬਿਲਕੁਲ ਨਵੀਆਂ ਬ੍ਰਾਂਡ ਨਿਊ ਕਾਰਾਂ ਵੀ ਖੜੀਆਂ ਨੇ, ਜਿਹੜੀਆਂ ਸਿਰਫ ਸੈਲਫ ਡਰਾਈਵ ਵਾਸਤੇ ਲਈਆਂ ਹੋਈਆਂ ਨੇ।
ਠੀਕ ਹੈ ਜੀ। ਸਕਾਰਪੀਓ, ਥਾਰ, ਫੋਰਚੂਨਰ ਜੋ ਮਰਜ਼ੀ।
ਸਕਾਰਪੀਓ, ਥਾਰ, ਫੋਰਚੂਨਰ, ਰੌਕਸ, ਜਿਹੜੀ ਤੁਸੀਂ ਸਾਨੂੰ ਕਹੋਗੇ ਅਸੀਂ ਸੈਲਫ ਡਰਾਈਵ ਤੇ ਉਹੀ ਗੱਡੀ ਪ੍ਰੋਵਾਈਡ ਕਰਵਾ ਦਾਂਗੇ ਤੁਹਾਨੂੰ।
ਔਰ ਬਾਈ ਘੱਟੋ ਘੱਟ ਕਿੰਨੇ ਦਿਨਾਂ ਵਾਸਤੇ ਲਿਜਾ ਸਕਦਾ ਬੰਦਾ?
ਵੀਰ ਜੀ ਘੱਟੋ ਘੱਟ ਦੇਖੋ 10 ਦਿਨ ਵਾਸਤੇ ਗੱਡੀ ਦੇਵਾਂਗੇ ਜੀ, 10 ਦਿਨ ਤੋਂ ਘੱਟ ਅਸੀਂ ਕਿਸੇ ਨੂੰ ਕਾਰ ਨਹੀਂ ਦੇ ਸਕਦੇ, ਕਿਉਂਕਿ ਸਾਡਾ ਸੈਲਫ ਡਰਾਈਵ ਦਾ ਇੱਕੋ ਇਹ ਹੁੰਦਾ ਵੀ ਅਸੀਂ ਇੱਕ ਦੋ ਦਿਨ ਲਈ ਕਾਰ, ਸਾਡਾ ਵੈਡਿੰਗ ਦਾ ਕੰਮ ਨਹੀਂ ਹੈਗਾ, ਸਿਰਫ ਸੈਲਫ ਡਰਾਈਵ।
ਹਾਂਜੀ, ਠੀਕ ਹੈ ਜੀ। ਹਾਂਜੀ,
ਸੈਲਫ ਡਰਾਈਵ ਮਤਲਬ ਸੈਲਫ ਡਰਾਈਵ।
ਠੀਕ ਹੈ ਜੀ।
ਵਿੱਚ ਲੋਕ ਸਾਨੂੰ ਫੋਨ ਕਰਦੇ ਨੇ ਵੀ ਵੈਡਿੰਗ ਵਾਸਤੇ ਚਾਹੀਦੀ ਆ, ਕਿਉਂਕਿ ਇੱਕ ਦੋ ਦਿਨ ਵਾਸਤੇ ਅਸੀਂ ਗੱਡੀ ਨਹੀਂ ਦੇ ਸਕਦੇ ਕੋਈ ਵੀ।
ਹਾਂਜੀ ਬਾਈ, ਠੀਕ ਹੈ ਜੀ। ਤੇ ਵੀਰੇ ਲੋਨ ਦੀ ਗੱਲ ਕਰ ਰਹੇ ਆਪਾਂ ਹੁਣ, ਲੋਨ ਕਿੰਨੇ ਮਾਡਲ ਤੱਕ ਹੋ ਸਕਦਾ?
ਵੀਰ ਜੀ ਲੋਨ 2012 ਮਾਡਲ, 13 ਮਾਡਲ ਤੋਂ ਦੇਖੋ ਮਰੂਤੀ ਦੇ ਪ੍ਰੋਡਕਟ ਦੇ 12 ਤੋਂ ਹੋ ਜਾਊਗਾ ਜੀ, ਬਾਕੀ ਅਦਰ ਗੱਡੀਆਂ ਤੇ 2015 ਤੋਂ ਉੱਪਰ ਹੋਊਗਾ।
ਠੀਕ ਹੈ ਜੀ, 2015 ਤੋਂ।
ਹਾਂਜੀ
ਠੀਕ ਹੈ ਜੀ। ਤੇ ਚਲੋ ਬਈ ਅਗਲੀ ਗੱਡੀ ਦੇ ਉੱਪਰ ਚੱਲਦੇ ਹਾਂ ਆਪਾਂ। ਬਈ ਕਿੰਨੇ ਕੁ ਲੋਨ ਕਰਾ ਦੋਗੇ ਫਿਰ ਵੀ ਮੰਨ ਕੇ ਚੱਲੀਏ ਜੇ?
ਵੀਰ ਜੀ ਲੋਨ, ਇੱਕ ਲੋਨ ਦੀ ਤੁਹਾਨੂੰ ਦੱਸਦਾ ਮੈਂ ਗੱਲ, ਇੱਕ ਤਾਂ ਬੰਦੇ ਦਾ ਸਿਬਲ ਓਕੇ ਹੋਵੇ, ਇੱਕ ਲੋਨ ਕਿਸੇ ਵੀ ਕਾਰ ਤੇ ਜੇ ਹੁੰਦਾ ਹੈ ਤਾਂ ਲਾ ਕੇ ਚਲੋ ਵੀ 80% ਜਾਂ 70% ਹੁੰਦਾ ਹੈ।
ਸਿਬਲ ਲਿਮਟ? ਹਾਂਜੀ ਹਾਂਜੀ, ਠੀਕ,
ਕਸਟਮਰ ਸਾਨੂੰ ਕਹਿੰਦਾ ਵੀ ਫੁੱਲ ਲੋਨ ਕਰਾਓ, ਫੁੱਲ ਲੋਨ ਨਹੀਂ ਹੁੰਦਾ ਹੁੰਦਾ, ਨਾ ਨਵੀਂ ਗੱਡੀ ਤੇ ਹੋਵੇ ਵੀਰ ਜੀ, ਨਾ ਪੁਰਾਣੀ ਤੇ ਹੋਵੇ।
ਹਾਂਜੀ, ਠੀਕ ਹੈ ਜੀ।
ਇਸ ਕਰਕੇ ਪਲੀਜ਼ ਕੋਈ ਵੀ ਬੰਦਾ ਫੁੱਲ ਲੋਨ ਬਾਰੇ ਨਾ ਹੋ ਕਰਿਆ ਕਰੋ।
ਇਹਦੇ ਬਾਰੇ ਦਿਓ ਬਾਈ ਜੀ ਡਿਟੇਲ।
ਵੀਰ ਜੀ ਇਹ 2016 ਮਾਡਲ ਹੈ ਜੀ, ਫਸਟ ਓਨਰ ਆ, 70,000 ਕਿਲੋਮੀਟਰ ਚੱਲੀ ਦੀ ਗਾਰੰਟੀ ਆ, ਸਾਰੀ ਓਰੀਜਨਲ ਦੀ ਗਾਰੰਟੀ ਹੈ ਜੀ, ਡੀਜ਼ਲ SX double air bag ਜੀ।
ਹਾਂਜੀ ਹਾਂਜੀ, ਠੀਕ ਹੈ ਬਾਈ, ਠੀਕ ਹੈ ਜੀ,
ਇਹ ਵੀਰ ਜੀ 6.25 ਲੱਖ ਰੁਪਏ ਦੀ ਕਾਰ ਅਸੀਂ ਦੇਣੀ ਹੈ ਜੀ, ਮੌਕੇ ਤੇ ਜ਼ਰੂਰ ਆਇਆਂ ਦਾ ਮਾਨਤਾਨ ਕਰਾਂਗੇ ਜੀ।
ਠੀਕ ਹੈ ਜੀ। 6.25 ਲੱਖ ਰੁਪਏ ਦੀ ਦੇ ਦੇਣੀ ਹੈ ਬਾਈ, ਮੌਕੇ ਤੇ ਹਰੇਕ ਗੱਡੀ ਦੇ ਵਿੱਚ ਤੁਹਾਡਾ ਮਾਣ ਤਾਣ ਹੋ ਜਾਊਗਾ।
ਹਾਂ, ਇੰਟੀਰੀਅਰ ਦੀ ਵੀ ਦਿਖਾਈ ਜਾਵੇ ਵੀਰੇ, ਇਹ ਗੱਡੀ ਸਾਡੀ ਬਿਲਕੁਲ ਨਵੀਂ ਹੈ ਜੀ,
ਉਸ ਤੋਂ ਬਿਨਾਂ ਬਈ ਆ ਦੋ ਗੱਡੀਆਂ ਰਹਿ ਗਈਆਂ, ਚਲੋ ਜੀ। ਲਓ ਵੀ ਬਾਈ ਕਹਿੰਦਾ ਇੰਟੀਰੀਅਰ ਚੈੱਕ ਕਰਵਾਓ ਇੱਕ ਵਾਰ, ਕਰੋ ਜੀ ਇੰਟੀਰੀਅਰ ਚੈੱਕ।
NRI family ਦੀ ਕਾਰ ਆ ਵੀਰ ਜੀ।
ਹਾਂਜੀ, ਕਰੋ ਬਾਈ ਮਿੱਤਰੋ ਚੈੱਕ। ਟਾਇਰ ਟੂਰ ਹਰੇਕ ਗੱਡੀ ਦੇ ਸਾਫ ਸੁਥਰੇ ਪਏ ਨੇ ਬਾਈ। ਲਓ ਵੀ ਮਾਰੋ ਨਿਗਾਹ, ਵਰਨ ਵਾਲੇ ਸ਼ੌਕੀਨ ਬਾਈ, ਵਰਨ ਵਾਲੇ ਤਾਂ ਅੱਜ ਕੱਲ੍ਹ ਨੌਜਵਾਨ ਬਹੁਤ ਲੈਂਦੇ ਨੇ ਬਾਈ, ਮਾਰੋ ਨਿਗਾਹ। ਚਲੋ ਬਾਈ ਆ ਜਾਓ ਅਗਲੀ ਗੱਡੀ ਦੇ ਆਪਾਂ ਚੱਲਦੇ ਹਾਂ ਵੀਰੇ। ਚਲੋ ਜੀ, ਇੱਧਰ ਡਿਜ਼ਾਇਰ ਖੜੀ ਆ। ਹਾਂਜੀ,
ਵੀਰਾ ਜੀ ਡਿਜ਼ਾਇਰ ਹੈ ਜੀ, ਇਹ ਪਹਿਲਾਂ ਅਸੀਂ ਤੁਹਾਨੂੰ ਦਿਖਾਈ ਤੇ ਉਹ ਸਵਿਫਟ ਸੀ ਜੀ, 15 ਮਾਡਲ ਡਿਜ਼ਾਇਰ ਹੈ ਜੀ ਇਹ, ਉਸੇ ਮਾਡਲ ਦੇ ਵਿੱਚ ਇਹ 12 ਮਾਡਲ ਹੈ ਜੀ।
ਠੀਕ ਹੈ ਜੀ।
ਓਨਰ ਸੈਕਿੰਡ ਆ, PB 19 ਬਰਨਾਲੇ ਦਾ ਇਹਦਾ ਨੰਬਰ ਹੈ ਜੀ।
ਠੀਕ ਹੈ ਜੀ,
ਟਾਇਰ ਨਵੇਂ ਪਏ ਹੋਏ ਨੇ, VDI ਆ, ਡੀਜ਼ਲ ਆ, ਚੱਲੀ ਹੋਈ ਵੀਰੇ 90-92 ਹਜ਼ਾਰ ਆ, 3.5 ਲੱਖ ਰੁਪਇਆ ਮੰਗਦੇ ਆ ਜੀ, 3.25 ਲੱਖ ਰੁਪਏ ਦੀ ਕਾਰ ਦਵਾਂਗੇ।
ਠੀਕ ਹੈ ਬਾਈ, ਠੀਕ ਹੈ ਜੀ।
ਇੰਟੀਰੀਅਰ ਦੀ ਨਵੀਂ ਆ ਬਿਲਕੁਲ, ਇਹ ਵੀ ਚੈੱਕ ਕਰਵਾ ਦਿਓ ਖੁਲਵਾ ਕੇ, ਸਾਨੂੰ ਕਸਟਮਰ ਬਹੁਤ ਫੋਨ ਕਰਦੇ ਨੇ ਇੰਟੀਰੀਅਰ ਵਾਸਤੇ।
ਇੰਟੀਰੀਅਰ ਚੈੱਕ ਕਰਵਾ ਦਿਓ ਬਾਈ। ਤਕਰੀਬਨ ਬਾਈ ਸਾਰੀਆਂ ਗੱਡੀਆਂ ਦੀ ਪਾਸਿੰਗ ਮਿਲ ਜੂ?
ਵੀਰ ਜੀ ਪਾਸਿੰਗ ਤਾਂ ਸਾਰੀਆਂ 15 ਸਾਲ ਦੀ ਹੁੰਦੀ ਹੈ ਜੀ ਹਰੇਕ ਗੱਡੀ ਦੀ, ਪਾਸਿੰਗ ਤੋਂ 15 ਸਾਲ ਤੋਂ ਬਾਅਦ ਵੈਸੇ ਸਾਡੇ ਕੋਲ ਸਾਰੀਆਂ ਗੱਡੀਆਂ ਪਾਸਿੰਗ ਵਾਲੀਆਂ ਹੀ ਨੇ
ਠੀਕ ਹੈ ਜੀ। ਹਾਂਜੀ, ਜਿਵੇਂ 12 ਮਾਡਲ ਖੜੀ ਉਹਦੀ ਵੀ ਪਾਸਿੰਗ ਮਿਲ ਜਾਣੀ।
ਵੀਰ ਜੀ, 2027 ਤੱਕ ਹੈ ਜੀ।
ਠੀਕ ਹੈ ਜੀ।
ਹਾਂਜੀ, ਉਸ ਤੋਂ ਬਾਅਦ ਵੀ ਪਾਸਿੰਗ ਹੁੰਦੀ ਹੈ ਜੀ, ਸਾਰਾ ਕੁਝ ਓਕੇ ਹੈ ਜੀ।
ਬੀਮਾ ਕਾਗਜ਼ ਸਾਰਾ, ਬੀਮਾ ਕਾਗਜ਼ ਸਾਰਾ ਕੁਝ ਪੂਰਾ ਬਾਈ। ਠੀਕ ਹੈ ਬਾਈ।
ਲਓ ਬਈ, ਕਰੋ ਕਰਾਂ ਚੈੱਕ ਅੰਦਰੋਂ ਗੱਡੀ। ਤੇ ਬਾਈ ਅੱਛਾ, ਮੀਨ ਮੋਟਰ ਦੀ ਆਪਣੀ ਕੀ ਗਾਰੰਟੀ ਹੁੰਦੀ ਆ ਕਾਰ ਦੀ ਵੀਰੇ?
ਵੀਰ ਜੀ, ਸਾਡੀ ਕਾਪੀ ਕਾਗਜ਼ਾਂ ਦੀ, ਐਕਸੀਡੈਂਟ ਦੀ, ਇੰਜਨ ਗੇਅਰ ਦੀ ਸਾਰੀ ਗਾਰੰਟੀ ਆ।
ਠੀਕ ਹੈ ਜੀ।
ਕੋਈ ਪੀਸ ਮਾੜਾ ਮੋਟਾ ਰੀਪੇਂਟ ਜ਼ਰੂਰ ਹੋਏ ਵੇ ਨੇ, ਸਾਡੀ ਬਾਕੀ ਸਾਰੀ ਗਾਰੰਟੀ ਆ।
ਹਾਂਜੀ, ਠੀਕ ਹੈ ਬਾਈ। ਤੇ ਜੇ ਬਾਈ ਕਿਸੇ ਨੇ ਪਿਕਅਪ ਵਾਲੀ ਗੱਡੀ ਲੈਣੀ ਆ ਤਾਂ ਇੱਧਰ ਬਲੈਰੋ ਵੀ ਖੜੀ ਹੈਗੀ ਤੁਹਾਡੇ ਵਾਸਤੇ।
ਕਿਉਂਕਿ ਹਾਂ,
ਆ ਜਾਓ ਬਈ, ਬਲੈਰੋ ਵੀ ਦਿਖਾ ਦਈਏ ਕੋਈ ਨਾ। ਇਹ ਤਾਂ ਬਾਈ ਬਹੁਤ ਕੰਮ ਆਉਣ ਵਾਲੀ ਗੱਡੀ ਆ।
ਜਿਵੇਂ ਕਿਸੇ ਨੇ, ਹਾਂ ਵੀਰ ਜੀ, ਇਹ 2023 ਮਾਡਲ ਕਾਰ ਹੈ ਜੀ, ਚੱਲੀ ਹੋਈ ਕੁੱਲ 40,000 ਹੈ ਜੀ, ਸਾਰੀ ਓਰੀਜਨਲ ਆ ਵੀਰ ਜੀ।
ਲਓ ਜੀ। ਹਾਂਜੀ ਹਾਂਜੀ।
ਟੈਕਸ ਇਹਦੇ ਸਾਰੇ ਅਪ ਟੂ ਡੇਟ ਨੇ ਜੀ, ਜਿਹੜੇ ਮਹੀਨੇ ਮਹੀਨੇ ਵਾਲੇ ਪਾਸ ਹੁੰਦੇ ਨੇ, ਸਾਰੇ ਪਾਸ ਨੇ ਇਹਦੇ।
ਬਾਈ ਗੱਡੀ ਅੰਦਰੋਂ ਬਹੁਤ ਸਾਫ਼ ਪਈ ਆ, ਜਿਵੇਂ ਜਮੀ ਨਹੀਂ ਵਰਤੀ ਹੁੰਦੀ ਬੰਦੇ ਨੇ।
ਬੱਬੀ ਜੀ, ਕਈ ਵਾਰ ਘਰ ਵਾਸਤੇ ਗੱਡੀਆਂ ਲਈਆਂ ਜਾਂਦੀਆਂ, ਉਹਨਾਂ ਦੀ ਬਹੁਤ ਯੂਜ਼ਿੰਗ ਘੱਟ ਹੁੰਦੀ ਆ।
ਲਓ ਬਈ, ਬਲੈਰੋ ਚੈੱਕ ਕਰ ਲਓ, ਜਮਾ ਸਾਫ਼ ਸੁਥਰੀ ਪਿਕਅਪ।
ਤੇ ਇਹ 8 ਲੱਖ ਰੁਪਏ ਦੀ ਅਸੀਂ ਨੇ ਕਾਰ ਦੇਣੀ ਆ, ਨਵੀਂ 11.5 ਲੱਖ ਦੀ ਆ ਵੀਰ ਜੀ, ਇਹ ਓਰੀਜਨਲ ਆ ਜੀ ਸਾਰਾ।
ਬਾਈ ਪੇਂਟ ਓਰੀਜਨਲ ਆ ਜੀ ਸਾਰਾ? ਸਾਰੇ ਓਰੀਜਨਲ ਪੇਂਟ ਦੀ ਗੱਡੀ ਆ ਬਾਈ। 8 ਲੱਖ ਰੁਪਏ ਦੀ ਇਹ ਕਾਰ ਦੇ ਦੇਣੀ ਆ। ਲਓ ਬਈ, ਕਰ ਲਓ ਕਿਰਾ ਕੰਟੈਕਟ ਜਿਹਨੇ ਵੀ ਪਿਕਅਪ ਗੱਡੀ ਲੈਣੀ ਆ। ਹੁਣ ਤਾਂ ਬਾਈ ਤੁਹਾਨੂੰ ਦਿਖਾਤੀ ਆਪਾਂ ਨੇ ਬਾਹਰੇ ਗੱਡੀਆਂ ਛੋਟੀਆਂ, ਤੇ ਅੰਦਰ ਥੋੜੀਆਂ ਜਿਹੀਆਂ ਲਗਜ਼ਰੀ ਗੱਡੀਆਂ ਖੜੀਆਂ ਨੇ ਬਾਈ ਲਵੇ, ਉਹ ਵੀ ਦਿਖਾਉਣਾ ਹੈਗਾ ਤੁਹਾਨੂੰ। ਆ ਜਾਓ, ਆ ਜਾਓ ਬਾਈ। ਅੰਦਰ ਇੱਕ ਥਾਰ ਖੜੀ ਹੈਗੀ ਤੁਹਾਡੇ ਬਹੁਤ ਕੰਮ ਦੀ ਆ, ਤੇ ਹੋਂਡਾ ਸਿਟੀ ਵੀ ਬਹੁਤ ਸੋਹਣੀ ਲੱਗਦੀ ਆ ਮੈਨੂੰ। ਆ ਜਾਓ ਵੀ, ਤੁਹਾਨੂੰ ਹੋਂਡਾ ਸਿਟੀ ਵੀ ਦਿਖਾ ਦਈਏ ਬਾਈ। ਰੋਕ ਦੇ ਇੱਕ ਮਿੰਟ।
ਸਿਟੀ 2016 ਮਾਡਲ ਆ ਵੀਰੇ ਇਹ, ਸੈਕਿੰਡ ਓਨਰ ਆ, ਸਨ ਰੂਫ ਲੱਗਿਆ ਹੋਇਆ ਇਹਦੇ ਚ, ਪੁਸ਼ ਬਟਨ ਸਟਾਰਟ, ਡੀਜ਼ਲ।
ਹਾਂਜੀ। ਠੀਕ ਹੈ ਜੀ। ਲੋਏ ਟਾਇਰ ਗੱਡੀ ਦੇ ਕਿੰਨੇ ਸੋਹਣੇ ਲੱਗੇ ਹੋਏ ਨੇ।
ਠੀਕ ਹੈ ਜੀ, ਲਾਈਟ ਟਾਇਰ ਚੇਂਜ ਨੇ, ਬਹੁਤ ਸੋਹਣੇ ਪਏ ਹੋਏ ਨੇ ਇਹਦੇ ਵਿੱਚ। ਤੇ ਇਹ ਕਾਰ ਆਪਾਂ ਨੂੰ 5.5 ਲੱਖ ਰੁਪਇਆ ਅਸੀਂ ਮੰਗਦੇ ਹਾਂ ਜੀ, ਤੇ ਮੌਕੇ ਤੇ ਕਰ ਲਾਂਗੇ ਮਾਨਤਾਨ ਵੀਰ ਜੀ ਜੇ ਕੋਈ।
ਠੀਕ ਹੈ ਜੀ। ਗੱਡੀ ਸਾਰੀ ਸਾਫ਼ ਸੁਥਰੀ ਆ ਬਾਈ, ਸਨਰੂਫ ਵਾਲੀ ਗੱਡੀ ਆ ਜੀ।
ਹਾਂਜੀ ਹਾਂ, ਬਿਲਕੁਲ ਨਵੀਂ
ਲਓ ਜੀ, 5.5 ਲੱਖ ਡਿਮਾਂਡ ਆ ਬਾਈ ਇਹਦੀ। ਲਓ ਵੀ ਮਿੱਤਰੋ, ਕਰ ਲਓ ਕਿਰਾਂ ਚੈੱਕ। ਗੱਡੀ ਇੰਟੀਰੀਅਰ ਦੀ ਸਾਫ਼ ਸੁਥਰੀ ਆ ਬਾਈ, ਬਹੁਤ ਦਿਖਾਉਣ ਦੀ ਲੋੜ ਨਹੀਂ ਹੈਗੀ। ਇਸ ਤੋਂ ਬਾਅਦ ਆ ਜਾਓ, ਥਾਰ ਖੜੀ ਆ, ਥਾਰ ਤੇ ਨਿਗਾਹ ਮਰਵਾ ਦਿਓ ਇੱਕ ਵਾਰ। ਇਹ ਵੀ ਤੁਹਾਡੇ ਵਾਸਤੇ ਸੈਲਫ ਡਰਾਈਵ ਵਾਸਤੇ ਮਿਲ ਜੂ।
ਥਾਰ ਹੈਗੀ ਆ ਵੀਰ ਜੀ, ਇਹ 2023 ਮਾਡਲ ਹੈ ਜੀ, 4x2 manual ਜੀ, ਪੇਡ ਨੰਬਰ ਲੱਗਿਆ ਹੋਇਆ ਵੀਰ ਜੀ 00 ਚ ਇਹਦੇ ਚ, ਬੀਮਾ ਫੁੱਲ ਆ ਜੀ, ਬੰਪਰ ਟੂ ਬੰਪਰ।
ਠੀਕ ਹੈ ਜੀ। ਠੀਕ ਹੈ ਜੀ। ਹਾਂ, ਅੱਛਾ ਜੀ। ਠੀਕ ਹੈ ਬਾਈ।
ਇਹ ਕਾਰ ਆਪਾਂ 12,60,000 ਰੁਪਏ ਦੀ ਦੇ ਦਾਂਗੇ ਜੀ।
12 ਲੱਖ ਤੇ 60 ਹਜ਼ਾਰ ਦੀ ਬਾਈ, ਲੈਣ ਦੇਣ ਵਾਲਾ ਇੱਕੋ ਰੇਟ ਆ।
ਹਾਂਜੀ ਵੀਰੇ, ਹਾਂ, ਇਹਦੇ ਵਾਸਤੇ ਨਾ ਪਲੀਜ਼ ਸਾਨੂੰ ਕੋਈ ਵੀ ਬੰਦਾ ਉਹ ਕਰੇ, ਲੋਕ ਸਾਨੂੰ 10-10 ਲੱਖ ਰੁਪਇਆ ਕਹੀ ਜਾਂਦੇ ਨੇ ਯਾਰ, ਉਹ ਚੰਗਾ ਨਹੀਂ ਲੱਗਦਾ।
ਲਓ ਜੀ, ਕਿਉਂਕਿ ਬਾਈ ਗੱਡੀ ਦੇ ਅੰਦਰ ਬਾਈ ਸੀਟ ਕਵਰ ਵਗੈਰਾ ਚੇਂਜ ਕਰਵਾਏ ਹੋਏ ਨੇ, ਸਾਫ ਸੁਥਰੇ ਸੀਟ ਕਵਰ ਲੱਗੇ ਹੋਏ ਨੇਗੇ। ਬਹੁਤ ਸੋਹਣੀ ਗੱਡੀ ਆ ਯਾਰ। 12 ਲੱਖ 12 ਲੱਖ 60 ਹਜ਼ਾਰ ਦੀ, ਇਹ ਵੀ ਸੈਲਫ ਡਰਾਈਵ ਵਾਸਤੇ।
60,000। ਸੈਲਫ ਡਰਾਈਵ ਵਾਸਤੇ ਤਾਂ ਵੀਰ ਜੀ ਇਹ ਵੀ ਖੜੀ ਹੈ ਜੀ, ਨਵੀਆਂ, ਬਹੁਤ ਨਵੀਆਂ ਗੱਡੀਆਂ ਖੜੀਆਂ ਨੇ ਜੀ, ਕੋਈ ਇਸ਼ੂ ਨਹੀਂ।
ਠੀਕ, 18 ਹੋਰ ਵੀ ਹੈਗੀ ਆਪਣੇ ਕੋਲ।
ਵੀਰ ਜੀ। ਥਾਰ ਆ ਆਪਣੇ ਕੋਲ ਬਲੈਕ, ਵਾਈਟ, ਜਿਹੜੀ ਕਹੋਗੇ ਸੈਲਫ ਡਰਾਈਵ ਤੋਂ ਪ੍ਰੋਵਾਈਡ ਕਰਾ ਦੂੰਗਾ ਜੀ। ਕੋਈ ਸਾਰੀਆਂ ਨੇ, ਉਹ ਅਸੀਂ ਨੇ ਉਰੇ ਸੇਲ ਵਾਸਤੇ ਨਹੀਂ ਖੜਾਈਆਂ ਹੋਈਆਂ।
ਜੇ ਕਿਸੇ ਨੇ ਜ਼ਿਆਦਾ ਕੁਆਂਟੀਟੀ ਦੇ ਵਿੱਚ ਲੈਣੀਆਂ ਨੇ ਗੱਡੀਆਂ, ਜਿਵੇਂ 5-7 ਇਕੱਠੀਆਂ ਲੈਣੀਆਂ ਨੇ, 5-7 ਵੀ ਪ੍ਰੋਵਾਈਡ ਕਰਾ ਦੋ।
ਹਾਂ ਜ਼ਰੂਰ, ਜਿਹੜੀ ਜਿਹੜੀ ਮਰਜ਼ੀ ਦਿਓ ਵੀਰੇ, ਮੈਂ ਦਊਂ ਗੱਡੀ।
ਲਓ ਬਈ, ਕਰੋ ਕਿਰਾਂ ਚੈੱਕ।
ਇਹ ਡਿਜ਼ਾਇਰ ਆ ਗਈ ਜੀ ਪੈਟਰੋਲ।
ਹਾਂਜੀ,
ਦੇਖੋ, ਬਾਹਰ ਕੋਈ ਪੈਟਰੋਲ ਕਾਰ ਨਹੀਂ ਸਾਡੇ ਕੋਲ। 15 ਮਾਡਲ, ਪਹਿਲੇ 9।
ਠੀਕ ਹੈ ਜੀ।
ਠੀਕ ਹੈ ਜੀ, ਪਟਿਆਲੇ ਦਾ ਨੰਬਰ ਆ, VXI model ਆ।
ਠੀਕ ਹੈ ਬਾਈ।
ਇਹ ਕਾਰ ਵੀਰ ਜੀ ਆਪਾਂ 4.25 ਲੱਖ ਰੁਪਏ ਦੀ ਦੇ ਦਾਂਗੇ ਜੀ।
ਠੀਕ ਹੈ ਬਾਈ ਜੀ।
ਹਾਂਜੀ,
4.25 ਲੱਖ ਰੁਪਏ ਦੀ ਦੇ ਦੇਣੀ ਹੈ ਬਾਈ ਡਿਜ਼ਾਇਰ, 2015 ਮਾਡਲ ਬਾਈ।
15 ਮਾਡਲ, ਸੀਟ ਕਵਰ, ਮੈਟ ਸਾਰਾ ਕੁਝ ਨਵੇਂ ਨੇ ਜੀ ਇਹਦੇ ਵਿੱਚ, ਪੈਟਰੋਲ ਵੀਰੇ।
ਲਓ ਜੀ, ਚੈੱਕ ਕਰੋ ਬਈ, ਗੱਡੀ ਬਿਲਕੁਲ ਸਾਫ਼ ਸੁਥਰੀ ਆ। ਆ ਜਾਓ ਅੱਗੇ, ਇੱਕ ਹੋਰ ਗੱਡੀ ਤੇ ਲੈ ਕੇ ਚੱਲਦੇ ਆਂ ਆਪਾਂ ਤੁਹਾਨੂੰ। ਚਲੋ ਵੀ ਮਿੱਤਰੋ, ਆ ਜਾਓ ਬਈ, ਬਰੀਜ਼ਾ ਤੇ ਆ ਜਾਓ। ਲਓ ਵੀ, ਪਹਿਲਾਂ ਟਾਇਰਾਂ ਦੀ ਨਿਗਾਹ ਮਾਰੋ ਬਈ, ਟਾਇਰ ਹੀ ਅੱਖਾਂ ਦੇ ਵਿੱਚ ਪੈਂਦਾ, ਦੇਖੋ ਕਿੰਨੇ ਚਮਕਦੇ ਨੇ ਟਾਇਰ।
ਬਰੀਜ਼ਾ ਵੀਰੇ ਇਹ 2016 ਮਾਡਲ ਜੀ, ਫਸਟ ਓਨਰ ਆ।
ਹਾਂਜੀ।
ਅਲਾਏ ਟਾਇਰ ਦੇਖੋ, ਬਹੁਤ ਸੋਹਣੇ ਯੋਕੋਹਾਮਾ ਦੇ ਟਾਇਰ ਲੱਗੇ ਹੋਏ ਨੇ। ZDI model ਹੈ ਜੀ ਇਹ।
ZDI model ਆ ਬਾਈ।
ਹਾਂਜੀ ਹਾਂ, ਡੀਜ਼ਲ।
ਲਓ ਵੀ, ਕਰੋ ਕਿਰਾ ਚੈੱਕ ਅੰਦਰੋਂ। ਅਨਲੌਕ ਹੈ ਜੀ।
ਤੇ 6 ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀਰ ਜੀ। ਇੰਟੀਰੀਅਰ ਦੀ ਬਿਲਕੁਲ ਨਵੀਂ ਆ ਕਾਰ ਜੀ।
ਠੀਕ ਹੈ ਜੀ।
6 ਲੱਖ ਰੁਪਏ ਦੀ ਗੱਡੀ ਦੇ ਦਾਂਗੇ ਆਪਾਂ ਇਹ।
ਇੰਟੀਰੀਅਰ ਵੀ ਗੱਡੀ ਦਾ ਸਾਰੀਆਂ ਦੇ ਸਾਫ ਸੁਥਰੇ ਮਿਲ ਜਾਣਗੇ ਤੁਹਾਨੂੰ, ਪੰਜਾਬ ਨੰਬਰ ਦੀਆਂ ਗੱਡੀਆਂ ਮਿਲਣੀਆਂ ਨੇ।
ਡੀਜ਼ਲ ਇੰਜਨ ਗੇਅਰ ਦੀ ਗਾਰੰਟੀ ਜੀ।
ਅਗਲੀ ਗੱਡੀ ਤੇ ਚੱਲਦੇ ਹਾਂ।
ਵੀਰ ਜੀ, ਇਹ ਹੋਂਡਾ ਸਿਟੀ ਆ, 2015 ਮਾਡਲ ਜੀ।
ਠੀਕ ਹੈ ਜੀ।
ਠੀਕ ਹੈ ਜੀ, ਇਹ ਵੀ ਡੀਜ਼ਲ ਆ।
ਇਹ ਵੀ ਡੀਜ਼ਲ ਦੀ।
4.5 ਲੱਖ ਰੁਪਇਆ ਮੰਗਦੇ ਆ ਜੀ ਅਸੀਂ ਇਹਦਾ, 4.25 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ। ਲੁਧਿਆਣੇ ਦਾ ਨੰਬਰ ਹੈ ਜੀ।
ਕਿੰਨਾ ਮਾਡਲ ਆ ਬਾਈ?
2015 ਜੀ।
ਠੀਕ ਆ, ਯਾਨੀ ਕਿ 15 ਮਾਡਲ ਵਾਲੀਆਂ ਤੇ ਲੋਨ ਹੋ ਜਾਊਗਾ ਜਿਵੇਂ ਹੁਣ ਸਾਰੀਆਂ ਗੱਡੀਆਂ ਦਿਖਾਈਆਂ ਨੇ।
ਲੋਨ ਤਾਂ ਸਾਰੀਆਂ ਕਾਰਾਂ ਤੇ ਹੋ ਜੂ ਵੀਰ ਜੀ, ਜਿੰਨੀਆਂ ਆਪਣੇ ਕੋਲ ਖੜੀਆਂ ਨੇ ਜੀ।
ਸੁਜ਼ੂਕੀ ਵਾਲੀ 12 ਮਾਡਲ।
ਸਾਰੀਆਂ ਦੀ ਹੋ ਜੂ ਜਿੰਨੀਆਂ ਮੇਰੇ ਕੋਲ ਖੜੀਆਂ ਨੇ ਜੀ।
ਠੀਕ ਹੈ ਜੀ, ਸਾਰੀਆਂ ਲੋਨ ਵਾਲੀਆਂ ਖੜੀਆਂ ਨੇ ਆਪਣੇ ਲਈ।
ਇੱਕ i20 ਨੂੰ ਛੱਡ ਕੇ ਜੀ ਆਪਾਂ ਬਾਕੀ ਸਾਰੀਆਂ ਕਾਰਾਂ ਤੇ ਲੋਨ ਕਰਾ ਦਾਂਗੇ ਜੀ।
ਹਾਂਜੀ, ਠੀਕ ਹੈ ਜੀ। ਲੈਂਡ ਰੋਵਰ ਬਾਈ, ਲੈਂਡ ਰੋਵਰ ਬਾਰੇ ਦੱਸੋ ਜੀ ਹੁਣ।
ਲੈਂਡ ਰੋਵਰ ਵੀਰੇ 2012 ਮਾਡਲ ਹੈ ਜੀ।
ਠੀਕ ਹੈ ਜੀ।
ਆਟੋਮੈਟਿਕ ਹੈ, ਡੀਜ਼ਲ।
ਹਾਂਜੀ
ਓਨਰ ਵੀਰੇ ਤੀਜੇ ਆ। ਲੋਕ ਮੈਨੂੰ ਫੋਨ ਕਰ ਕਰਕੇ ਪੁੱਛਦੇ ਨੇ, ਦੇਖੋ ਇੰਨਾ ਪੁਰਾਣਾ ਮਾਡਲ ਆ, ਗੱਡੀ ਤਾਂ ਤੀਜੇ ਨੂੰ ਓਰੀਜਨਲ ਸਾਰੀ ਹੈ ਜੀ।
ਹਾਂਜੀ ਬਾਈ, ਠੀਕ ਹੈ ਜੀ।
ਠੀਕ ਹੈ ਜੀ। ਤੇ
ਪਰ ਜਿਵੇਂ ਓਨਰ ਤੀਸਰਾ ਬਾਈ, ਗੱਡੀ ਸਾਫ ਸੁਥਰੀ ਅੰਦਰੋਂ ਪੂਰੀ ਆ।
ਵੀਰੇ ਹੁਣ ਦੇਖੋ, ਇੰਨੀਆਂ ਪੁਰਾਣੀਆਂ ਕਾਰਾਂ ਤਾਂ ਯਾਰ ਦੂਜੇ ਤੀਜੇ ਮਿਲਦੀਆਂ ਨੇ। ਲੋਕ ਸਾਨੂੰ ਕਹੀ ਜਾਂਦੇ ਨੇ ਨਵੀਆਂ ਪਹਿਲੇ ਨਾਂ ਦੀਆਂ ਅਸੀਂ ਕਾਰਾਂ ਨਹੀਂ ਦੇ ਸਕਦੇ।
ਹਾਂਜੀ। ਸੋ ਮਿੱਤਰੋ, ਇਹ ਸੀ ਅੱਜ ਦੀ ਵੀਡੀਓ ਜਿਹਦੇ ਵਿੱਚ ਤੁਹਾਨੂੰ ਆਪਾਂ ਸਾਰੀਆਂ ਗੱਡੀਆਂ ਦਿਖਾਈਆਂ। ਇਹ ਸਾਰੀਆਂ ਗੱਡੀਆਂ ਤੁਸੀਂ ਖਰੀਦ ਵੀ ਸਕਦੇ ਹੋ ਤੇ ਇਹ ਸਾਰੀਆਂ ਗੱਡੀਆਂ ਨੂੰ ਤੁਸੀਂ ਰੈਂਟ ਦੇ ਉੱਪਰ ਵੀ ਲਿਆ ਸਕਦੇ ਹੋ। ਸਾਰੀਆਂ ਗੱਡੀਆਂ ਪੰਜਾਬ ਨੰਬਰ ਦੀਆਂ, ਤਕਰੀਬਨ ਲਗਭਗ ਪਹਿਲੇ ਦੂਸਰੇ ਓਨਰ ਦੀਆਂ ਸਾਰੀਆਂ ਗੱਡੀਆਂ ਤੁਹਾਨੂੰ ਆਪਾਂ ਨੇ ਦਿਖਾ ਦੀਆਂ। ਤੇ ਵੀਡੀਓ ਕਿਵੇਂ ਲੱਗੀ, ਆਪਣੇ ਫੇਸਬੁੱਕ ਵਾਲੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ comment ਕਰਕੇ ਦੱਸਿਓ ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਉਂਦੀ ਹੈ ਤਾਂ ਇਦਾਂ ਦੀਆਂ ਵੀਡੀਓ ਆਪਾਂ ਤੁਹਾਡੇ ਵਾਸਤੇ ਹੋਰ ਲੈ ਕੇ ਆਈਏ। ਪੇਜ ਨੂੰ ਫੋਲੋ ਕਰ ਲਿਓ, ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਥੱਲੇ ਇੱਕ comment ਜ਼ਰੂਰ ਕਰ ਦਿਓ ਬਾਈ, ਉਹਦੇ ਨਾਲ ਮੋਟੀਵੇਸ਼ਨ ਬਹੁਤ ਜ਼ਿਆਦਾ ਮਿਲਦੀ ਆ। ਤੇ ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।